ਲਓ ਜੀ, ਨਵਾਂ ਬਲੌਗ ਸਟਾਰਟ ਕਰਦੇ ਹਾਂ ਆਪਾਂ। ਪਹਿਲਾਂ ਵਾਲਾ ਬਲੌਗ ਇੱਥੇ ਹੀ ਸਮਾਪਤ ਕਰਿਆ ਸੀ ਤੇ ਇੱਥੇ ਨਵਾਂ ਸਟਾਰਟ ਕਰਦੇ ਹਾਂ ਆਪਾਂ। ਗੁਰਤੇਜ ਤੁਹਾਨੂੰ ਪਹਿਲਾਂ ਦਿਖਾਇਆ ਵਾਹੀ ਜਾਂਦਾ ਸੀ ਤੇ ਆਪਾਂ ਅਗਲੇ 'ਚ ਵਾਹੁਣ ਲੱਗਦੇ ਹਾਂ। ਤੇ ਆਹ ਫੱਕ ਦੇਖੋ, ਇੱਥੋਂ ਪੀਲੀ ਜਿਹੀ ਰਹਿ ਗਈ ਆ ਨਾਲ ਨਾਲ ਜੇ ਨਾ ਧੁਰ ਤਾਈਂ ਆਹ ਪੀਲਕ ਜਿਹੀ ਦਿਖਾਉਂਦੀ ਆ ਤੇ ਇੱਧਰੋਂ ਪਰਲੀ ਵੱਟ ਦੇ ਨਾਲ ਇੱਥੋਂ ਜੇ। ਤੇ ਵਿਚਾਲੜੀ ਕਿਆਰੀ ਦਾ ਬਿਲਕੁਲ ਜਮਾਂ ਸਹੀ ਹੈ, ਜਿਹੜੀ ਲਾਉਣ ਵਾਲੀ ਉਹ ਤੋਂ ਤਾਂ ਹੋਰ ਹੀ ਆ, ਜਮਾਂ ਲਾਉਣ ਦੇ ਲਾਇਕ ਹੈਗੀ ਆ। ਉਹਦਾ ਵੈਸ ਕਰਦੇ ਆ ਲੇਬਰ ਦਾ ਪਤਾ ਤੇ ਫਿਰ ਲਾਵਾਂਗੇ। ਤੇ ਚਲੋ ਦੇਖਦੇ ਆ ਗੁਰਤੇਜ ਨੂੰ ਵਾਹੁੰਦੇ ਨੂੰ। ਅੜਾ ਤੇ ਕਾਸੇ ਚ ਜਿਹੜਾ ਖੜਕਾ ਜਿਹਾ ਮੈਨੂੰ ਤਾਂ ਲੱਗਦਾ ਬੇਰੀ ਚੜਾ ਤੇ, ਬੇਰੀ ਚ ਡਾ ਤੇ ਅੜਾ
ਕੀ ਪਤਾ।
ਡਾਏ ਆ ਬੇਰੀ ਚ।
ਰੀਲ ਵੀ ਬਹੁਤ ਲੇਟ ਬਣਿਆ ਕਰੋ।
ਹੈਂ, ਮੈਨੂੰ ਤਾਂ ਲੱਗਦਾ ਬੇਰੀ ਚ ਡਾ ਕੇ ਲਿਆਇਆ ਹਲ ਹੁਲ। ਉਹ ਇੱਧਰ ਤਣਾ ਆ ਸੀ ਬੇਰੀ ਦਾ ਸਾਈਡ ਤੇ, ਬੇਰੀ ਦਾ ਤਣਾ ਜਿਹਾ ਸੀਗਾ। ਬੇਰੀ ਚੜਾਤਾ ਸੀ ਓਏ।
ਇੰਨਾ ਇਹਦਾ ਪੱਕੇ ਡਰਾਈਵਰ ਨਹੀਂ ਜਾਂਦੀ। ਡਰਾਈਵਰ ਗਰਮ ਹੈ, ਕੁੱਤਾ ਹੋ ਰਿਹਾ।
ਚਲੋ ਪਰਲਾ ਵਾਹੁਣੇ ਆ ਜੀ ਆਪਾਂ। ਲਓ ਜੀ, ਲੱਗ ਕੇ ਵਾਹੁਣਾ ਆਪਾਂ। ਗੁਰਤੇਜ ਕਹਿੰਦਾ ਮੈਂ ਚਲਾਉਣਾ ਗਾ, ਚੱਲ ਤੂੰ ਚਲਾ ਕੇ ਦੇਖ ਲਾ। ਤੇ ਗੁਰਤੇਜ ਚਲਾਈ ਜਾਂਦਾ ਹੁਣ। ਤੇ ਦੂਆ ਦਾ ਜਿੰਨਾ ਚਿਰ ਵਾਹੂ ਠੀਕ ਆ, ਆਪਾਂ ਵਾਹਾਂਗੇ ਇਹ ਬਾਅਦ ਚ। ਤੇ ਸਾਰਾ ਵਾਹ ਕੇ ਤੇ ਫੇਰ ਤੁਹਾਨੂੰ ਦਿਖਾਉਣੇ ਆ ਆਪਾਂ। ਉਹ ਤੇ ਸਪੀਡ ਸਪੀਡ ਟਾਈਮਰ ਤੇ ਲਾਉਣੇ ਆ। ਸਪੀਡ ਹੀ ਕਹਿੰਦੇ ਹੁੰਦੇ ਕਿ ਟਾਈਮ ਲੈਸ, ਹਾਂ, ਟਾਈਮ ਲੈਪਸ ਤੇ ਲਾਉਣੇ ਆ।
ਟਾਈਮ ਲੈਪਸ।
ਲਓ ਜੀ, ਬਾਤੀ ਗੁਰਤੇਜ ਨੇ ਕਰਤਾ ਕੰਮ ਜਿਹੜਾ ਰਹਿੰਦਾ ਸੀਗਾ। ਮੇਰੇ ਥੋੜ੍ਹਾ ਜਿਹਾ ਪੇਟ 'ਚ ਤਕਲੀਫ ਸੀਗੀ, ਲੀਵਰ 'ਚ ਸੋਜ ਆਈ ਹੋਈ ਆ, ਤੇ ਗੁਰਤੇਜ ਨੇ ਬਾਤੀ ਆਪਣਾ ਕੰਮ ਨਿਬੜ ਗਿਆ। ਦੋ ਕੁ ਫਾਂਟੇ ਰਹਿ ਗਏ ਤੇ ਉਹ ਲਾ ਕੇ ਆਉਂਦਾ ਗਾ। ਤੇ ਉੱਧਰੋਂ ਮੀਂਹ ਵਾਲਾ ਮੌਸਮ ਵੀ ਹੋ ਰਿਹਾ, ਹਵਾ ਜਿਹੀ ਵੀ ਚੱਲੀ ਜਾਂਦੀ ਆ। ਪਹਿਲਾਂ ਤਾਂ ਗੁੰਮਸ ਜ਼ਿਆਦਾ ਹੋ ਰਹੀ ਸੀ, ਬੜਾ ਪੜਤਾ ਜਿਹਾ ਮਾਰਦਾ ਸੀ, ਤੇ ਹੁਣ ਵਧੀਆ ਠੰਡੀ ਠੰਡੀ ਹਵਾ ਚੱਲ ਪਈ। ਤੇ ਮੀਂਹ ਆ ਜੇ ਕੀ ਪਤਾ, ਮੀਂਹ ਦਿਖਾਈ ਵੀ ਜਾਂਦੇ ਹੈਗੇ ਨੈੱਟ ਤੇ ਵੀ ਸ਼ਨੀਵਾਰ ਦਾ ਤਾਂ ਸੱਤਰ ਅੱਸੀ ਪਰਸੈਂਟ ਦਿਖਾਈ ਜਾਂਦੇ ਹੈਗੇ ਨੈੱਟ ਤੇ ਤਾਂ ਗੂਗਲ ਤੇ।
ਆ ਜਾ।
ਦੇਖੋ ਕੀ ਪਤਾ ਪਰਮਾਤਮਾ ਕਰਦੇ ਕਿਰਪਾ, ਆ ਵੀ ਝੋਨਾ ਲਾਉਣਾ ਇਹ 'ਚ ਆਪਾਂ। ਤੇ ਚਲੋ ਮਿਲਦੇ ਆ ਤੁਹਾਨੂੰ ਜੀ ਬਾਅਦ 'ਚ, ਓਕੇ। ਲਓ ਜੀ, ਮੌਸਮ ਹੋ ਰਿਹਾ ਵਧੀਆ, ਆਈ ਜਾਂਦਾ ਗੁਰਤੇਜ ਉੱਧਰੋਂ, ਦੇਖੋ ਕਿੱਧਰ ਗਿਆ, ਕੈਮਰੇ 'ਚ ਦੀਂਦੇ ਨਹੀਂ ਉਹ ਸੇ ਮਗਰ। ਆਹ ਕੁਛ ਚੇਂਜ ਕਰਿਆ ਗਏ ਕਮ ਰੰਗ ਰੁੰਗ ਚੇਂਜ ਹੋਇਆ ਕਿ ਐਂ ਜੇ ਦੀਂਦਾ, ਪਰ ਮੌਸਮ ਹੀ ਇਹ ਜਿਹਾ ਹੋ ਰਿਹਾ, ਐਂ ਲੱਗਦਾ ਜਿਵੇਂ ਫਿਲਟਰ ਲਾਇਆ ਹੁੰਦਾ ਹਨਾ, ਐਂ ਲੱਗਦਾ ਜਿਵੇਂ ਫਿਲਟਰ ਲਾਇਆ ਹੁੰਦਾ। ਦੇਖੋ ਵੀ ਰੱਬ ਗਹਿਰ ਚ ਹੋ ਰਿਹਾ ਹੈਗਾ ਤਾਂ ਤੋਂ, ਦੇਖੋ ਇੱਧਰ ਗਹਿਰ ਜੀ ਚ ਹੋ ਰਿਹਾ ਤੇ
ਲਹਿਰ ਹੁੰਦੀ ਹੈ।
ਗਹਿਰ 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 ਹੁੰਦੀ ਆ, ਗਹਿਰ ਜੀ ਚ ਹੋ ਰਿਹਾ ਤੇ ਐਂ ਲੱਗਦਾ ਜਿਵੇਂ ਫਿਲਟਰ ਲਾਇਆ ਹੁੰਦਾ, ਦੇਖੋ ਹਨਾ, ਹੈਗਾ ਜਿਵੇਂ ਫਿਲਟਰ ਲੱਗਦਾ ਨਾ।
ਹੂੰ ਹੂੰ
ਹੂੰ ਇਹ ਪੂਰਾ ਮਸਤੀ ਚ ਆ, ਅਸੀਂ ਖੜੇ ਖੜੇ ਝਾਕੀ ਜਾਂਦੇ ਆ ਤੇ ਗੁਰਤੇਜ ਬਹਾਈ ਜਾਂਦਾ, ਬਹਾਈ ਜਾਂਦਾ, ਭਈਆਂ ਵਾਂਗੂ ਬਹਾਈ ਜਾਂਦਾ।
ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ।
ਹਾਂ ਵੀ ਇਹ ਦੀ ਗੱਲ ਸੁਣ ਲਓ, ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰੋ।
View ਸੌ ਸੌ। Like, share, comment on my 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 dad's channel.
ਸਾਡੇ ਵਿਊ ਬਹੁਤ ਘੱਟ ਆਉਂਦੇ ਆ YouTube ਤੇ, Facebook ਤੇ ਤਾਂ ਪੂਰੇ ਆਉਂਦੇ ਆ। Facebook ਤੇ ਤਾਂ ਹਜ਼ਾਰ ਬਾਰਾਂ ਸੌ, ਹਜ਼ਾਰ ਬਾਰਾਂ ਸੌ ਹੱਲਾ ਅੱਠ ਸੌ ਹਜ਼ਾਰ ਅੱਠ ਸੌ ਹਜ਼ਾਰ ਇੱਥੇ ਚੱਲੀ ਜਾਂਦੇ ਹੈਗੇ ਸਾਡੇ, ਪਰ YouTube 'ਤੇ ਬਹੁਤ ਘੱਟ ਆਉਂਦੇ। YouTube 'ਤੇ ਕਦੇ ਤਿੰਨ ਚਾਰ ਸੌ ਤੋਂ ਟੱਪੇ ਹੀ ਨਹੀਂ।
ਇੱਕ ਵੀਡੀਓ ਅੱਠ ਸੌ ਪੰਜ ਪੰਜ
ਹਾਂ, ਇੱਕ ਵੀਡੀਓ ਗਈ ਆ ਇੱਕ ਕੇ 'ਤੇ, ਇੱਕ ਹਜ਼ਾਰ 'ਤੇ ਮੰਨ ਲਓ ਇੱਕ ਵੀਡੀਓ ਗਈ ਆ ਸਾਡੀ, ਉਹ ਪਿੰਡ 'ਚ ਅੱਗ ਲੱਗੀ ਸੀ ਉਹਦੇ ਵਾਲੀ। ਚਲੋ ਉਹ 'ਚ ਆਪਣਾ ਕੰਟਰੀਬਿਊਸ਼ਨ ਹੈ ਨਹੀਂ ਕੋਈ ਵੀ ਆਪਣੇ ਕਰਕੇ ਚੱਲੀ ਹੋਵੇ ਉਹ ਰੀਲ, ਉਹ ਕਿਉਂਕਿ ਅੱਗ ਲੱਗੀ ਸੀ, ਲੋਕਾਂ ਨੇ ਉਹ ਅੱਗ ਦੇਖੀ ਵੀ, ਉਹਦੇ ਕਾਰਨ ਅੱਗ ਲੱਗੀ ਦੇ ਕਾਰਨ ਇਹ ਚੀਜ਼ ਨੂੰ ਹਰੇਕ ਹੀ ਦੇਖਦਾ ਅਤੇ ਇਸ ਕਰਕੇ ਲੋਕਾਂ ਨੇ ਦੇਖੀ ਉਹ, ਅਤੇ ਉਹ ਆਪਣਾ ਉਹ 'ਚ ਕੋਈ ਹਿੱਸਾ ਨਹੀਂ ਸੀ ਵੀ ਉਹ ਤਾਂ ਇੱਕ ਅਚਾਨਕ ਇੱਕ ਹਾਦਸਾ ਸੀ। ਹਾਦਸਾ ਤਾਂ ਲੋਕ ਹਰੇਕ ਹੀ ਦੇਖਦੇ ਹੈਗੇ। ਅਤੇ ਵੱਧ ਤੋਂ ਵੱਧ ਯਾਰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਬਹੁਤ ਮਿਹਨਤ ਕਰਦੇ ਆਂਗੇ। ਆ ਹੁਣ ਟਰਾਈਪੋਡ ਲਿਆਂਦਾ ਅੱਜ ਤੇ ਵੀ ਵੀਡੀਓ ਦੀ ਕੁਆਲਿਟੀ ਸਹੀ ਆਵੇ। ਪਹਿਲਾਂ ਕੈਮਰਾ ਜਿਹਾ ਹੱਲਦਾ ਹੁੰਦਾ ਸੀ, ਹੁਣ ਦੇਖਿਆ ਹੋਣਾ ਤੁਸੀਂ ਵੀਡੀਓ 'ਚ ਤੇ ਵੀਡੀਓ ਆਪਣੇ ਇੱਕ ਥਾਂ 'ਤੇ ਟਿਕੀ ਬਣਦੀ ਹੈਗੀ ਵੀ ਹੱਲਦੀ ਨਹੀਂ, ਕਿਉਂਕਿ ਹੁਣ ਅਸੀਂ ਟਰਾਈਪੋਡ ਮੰਗਾਇਆ ਹੈਗਾ ਅਤੇ ਅਸੀਂ ਦੋ ਤਿੰਨ ਚੀਜ਼ਾਂ ਮੰਗਾਈਆਂ ਹੈਗੀਆਂ, ਤੁਹਾਨੂੰ ਕਦੇ ਦਿਖਾਵਾਂਗੇ। ਇੱਕ ਚੀਜ਼ ਹੋਰ ਮੰਗਾਈ ਹੈ, ਜਿੱਦੇ ਆ ਗਈ ਉਹ ਤੁਹਾਨੂੰ ਦਿਖਾਵਾਂਗੇ। ਕੰਮ ਦੀ ਚੀਜ਼ ਹੈਗੀ,
ਉਹ ਪੂਰੀ ਉਹ ਬਚਤ ਬਹੁਤ ਕਰੂਗੀ,
ਜ਼ਿਮੀਂਦਾਰਾਂ ਦੇ ਬਚਤ ਵਾਲੀ ਚੀਜ਼ ਆ ਵੀ ਆਪਣੇ ਐਗਰੀਕਲਚਰ 'ਚ ਕੰਮ ਆਉਣ ਵਾਲੀ ਚੀਜ਼ ਆ ਉਹ, ਅਤੇ ਪੈਸੇ ਬਚਾ ਸਕਦੀ ਹੈ।
ਬਹੁਤ ਪੈਸੇ ਬਚਾ ਸਕਦੀ ਹੈ।
ਸਹੀ ਗੱਲ।
ਜੇ ਕਿਸੇ ਕੋਲ ਜਿਵੇਂ ਸੌ ਕਿੱਲਾ ਜ਼ਮੀਨ ਹੈ, ਉਹ ਚੈੱਕ ਕਰ ਲਿਓ ਉਹ ਚੀਜ਼ ਨਾਲ ਤੇ ਉਹ ਲੱਖਾਂ ਰੁਪਏ ਬਚਾਊ।
ਆ ਗਿਆ ਗੁਰਤੇਜ,
ਗਰਮ ਡਰਾਈਵਰ।
ਨਿਬੇੜਤਾ ਕੰਮ ਜੀ। ਚਲੋ ਮੇਰੇ ਦਿੱਕਤ ਸੀਗੀ, ਆਪਣਾ ਵੀ ਰੈਸਟ ਦਾ ਰੈਸਟ ਹੋ ਗਿਆ ਤੇ ਨਾਲੇ ਕੰਮ ਹੋ ਗਿਆ। ਉਹ ਆ ਗਿਆ, ਚਲੋ ਚੱਲਦੇ ਆ ਗੁਰਤੇਜ ਕੋਲੇ, ਕੀ ਕਹਿੰਦਾ। ਲਓ ਜੀ, ਨਿਬੇੜਤਾ ਕੰਮ, ਲਾਤਾ ਫਿਰ ਆ ਜਾਵਾਂ। ਚਲੋ ਨਿਬੜ ਗਿਆ। ਆਹ ਦੇਖੋ ਮੌਸਮ ਵੀ ਵਧੀਆ ਹੋ ਰਿਹਾ ਹੈਗਾ, ਪੂਰਾ ਘੈਂਟ ਮੌਸਮ ਹੋ ਰਿਹਾ ਘੈਂਟ। ਤੇ ਹੁਣ ਚੱਲਦੇ ਆ ਘਰਾਂ ਨੂੰ। ਮੈਂ ਤਾਂ ਆਖਿਆ ਸੀ ਇੱਥੇ ਰੂਟਾਵੇਟਰ ਮਾਰਾਂਗੇ, ਪਤੰਦਰ ਨੇ ਹਲ ਹੀ ਮਾਰਤੇ। ਉਹ ਬਾਪੂ ਇੱਥੇ ਨਹੀਂ ਮਾਰਨਾ ਸੀ, ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ। ਪੱਦ ਮਾਰੀ ਨਾ ਓਏ। ਚੱਪਲ ਚੱਪਲ ਦਾ ਖੜਕਾ ਹੋਇਆ ਯਾਰ, ਚੱਪਲ ਦਾ ਖੜਕਾ ਹੋਇਆ, ਚੱਪਲ ਦਾ ਹੋਇਆ, ਮੈਂ ਗੱਪ ਤਾਂ ਨਹੀਂ ਮਾਰਿਆ।
ਮੈਂ ਨਹੀਂ ਉਹਨਾਂ
ਉਹ ਨਹੀਂ ਵੀ ਪੱਦ ਨਹੀਂ ਮਾਰਿਆ, ਚੱਪਲ ਦਾ ਖੜਕਾ ਸੀ।
ਅੱਜ ਤੋਂ ਫੇਰ ਮੈਂ ਨਹੀਂ ਉਹਨਾਂ
ਉਹ ਨਹੀਂ ਤੇਰਾ ਨਹੀਂ ਆਖਿਆ, ਮੈਂ ਤਾਂ ਆਪਦਾ ਆਖਿਆ ਸੀ, ਮੈਂ ਕਿਹਾ ਮੇਰਾ ਨਿਕਲ ਗਿਆ।
ਆਏ।
ਲਓ ਜੀ, ਨਵੇੜਦਾ ਕੰਮ ਗੁਰਤੇਜ ਨੇ। ਮੇਰੀ ਸਿਹਤ ਡਾਊਨ ਸੀ ਥੋੜੀ ਜੀ, ਆਪਣੇ ਸੋਜਾ ਆ ਰਿਹਾ ਸੀ ਲੀਵਰ ਨੂੰ, ਤੇ ਗੁਰਤੇਜ ਨੇ ਕੰਮ ਕਰਤਾ। ਚਲੋ thank you ਬਾਈ ਤੈਨੂੰ। ਚੜ ਗਿਆ ਉੱਤੇ।
ਪਾਣੀ ਓਏ।
ਪਾਣੀ ਉਹ ਸੱਚ ਕੈਂਪਰ ਚੱਕ ਕੇ ਲਿਆ, ਗਲਾਸ ਵੀ ਚੱਕ ਲਈ।
ਹਨੇਰੀ ਵੀ ਆ ਗਈ।
ਤੇ ਹੋਰ ਮੌਸਮ ਨਾ ਪੂਰੀ ਗਹਿਰ ਜੀ ਵਾਲਾ ਹੋ ਰਿਹਾ, ਐਂ ਲੱਗਦਾ ਜਿਵੇਂ ਫਿਲਟਰ ਲਾਇਆ ਹੁੰਦਾ। ਦੇਖੀ ਇਹ ਚ ਕੈਮਰੇ 'ਚ
ਹੂੰ
ਐਂ ਲੱਗਦਾ ਫਿਲਟਰ ਲਾਇਆ ਹੁੰਦਾ ਵੀਡੀਓ 'ਚ ਕਿਵੇਂ ਆਉਂਦੀ ਹੈ।
ਹੂੰ ਹੂੰ ਹੂੰ
ਹੋਰ ਸੁਣਾ ਫਿਰ ਕੋਈ ਗੱਲਬਾਤ, ਰੱਬ ਕੀ ਕਹਿੰਦਾ
ਵਧੀਆ। ਰੱਬ ਮੀਂਹ ਪਾਊਗਾ, ਮੀਂਹ ਹੋਰ ਪੈ ਜੂਗਾ, ਵਧੀਆ ਸਮਾਂ ਵੀ।
ਹੈ? ਝੋਨੇ ਵਾਲਾ ਏਰੀਆ ਤਾਂ ਲੱਗਣ ਲੱਗ ਗਿਆ ਆਪਣਾ, ਤਿੰਨ ਚਾਰ ਸਾਲਾਂ 'ਚ ਹੋ ਗਏ ਜਿਵੇਂ ਝੋਨਾ ਲੱਗਦੇ ਨੂੰ ਨਾ।
ਤੇ ਹੋਰ।
ਜਿਵੇਂ ਹੁਣ ਆਹ ਦੇਖ ਫੱਕ ਖੜੀ ਇੱਕ ਸਾਈਡ ਤੇ ਝੋਨਾ ਖੜਾ ਤੇ ਪੂਰਾ ਝੋਨੇ ਵਾਲਾ ਏਰੀਆ ਲੱਗਦਾ।
ਹੂੰ।
ਹੁਣ ਕੋਈ ਕਹਿ ਨਹੀਂ ਸਕਦਾ ਤੇਰੇ ਵਾਲੀ ਗੱਲ ਹੈ ਨਾ।
ਮੀਂਹ ਆਪਣੇ ਵੱਧ ਹੈ ਇੱਧਰ, ਲੱਕੜਾਂ ਲੁੱਕੜਾਂ ਜ਼ਮੀਨ, ਇੱਧਰ ਮੀਂਹ ਘੱਟ ਹੈ।
ਅੱਛਾ
ਨਹੀਂ।
ਹਾਂ, ਮੀਂਹ ਕਈ ਥਾਂ ਤੇ ਜਮਾ ਹੀ ਨਹੀਂ ਪਿਆ।
ਹਾਂ, ਕਈ ਥਾਂ ਤੇ ਹੈ ਨਹੀਂ।
ਹੂੰ ਨਿਬੇੜਤਾ ਕੰਮ ਤੂੰ ਫਿਰ?
ਹੋਰ।
ਮੋਟਰ ਕਾਹਤੋਂ ਬੰਦ ਕਰਾਈ ਹੈ ਫਿਰ?
ਮੋਟਰ ਯਾਰ ਮੈਂ ਕਿਹਾ ਚੱਲ ਹੁਣ ਮੌਸਮ ਜਿਹਾ ਖਰਾਬ ਹੈ ਨਾ।
ਹਜੇ ਲਾਉਂਦੇ ਨਹੀਂ? ਕਿੰਨੇ ਕੁ ਦਿਨ ਲਾਏਗਾ?
ਸਵੇਰੇ ਵਾਲੀ ਛੱਡ ਦਾਂਗੇ ਮੈਂ ਕਿਹਾ।
ਚਲੋ ਵਧੀਆ।
ਲੱਕੜ ਦੇ ਬੰਦ ਪਾਣੀ ਪੀ ਪੀ ਲੈਣਗੇ।
ਲਓ ਜੀ, ਅੱਜ ਦਾ ਵਲੌਗ ਕਰਦੇ ਆਂ ਸਮਾਪਤ ਤੇ ਚੱਲਦੇ ਆਂ ਘਰਾਂ ਨੂੰ ਤੇ ਪਾਣੀ ਧਾਣੀ ਪੀਨੇ ਆ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਸਾਰਿਆਂ ਨੂੰ, ਵਾਰੀ ਵਾਰੀ ਕਹਿਣੇ ਆ, ਵੱਧ ਤੋਂ ਵੱਧ ਕਰਿਓ। ਹਨੇਰਾ ਹੋ ਗਿਆ ਤੇ ਚਲੋ ਚੱਲਦੇ ਆਂ ਘਰਾਂ ਨੂੰ। Okay bye.
ਵੱਧ ਤੋਂ ਵੱਧ।